ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ, ਠੀਕ ਠਾਕ ਹੋਵੋਗੇ, ਹਨਾ। ਅਸੀਂ ਵੀ ਭੈਣੇ ਠੀਕ ਆ, ਹਨਾ ਭੈਣੋ, ਠੀਕ ਹਾਂ, ਸਾਰਾ ਕੁਝ ਓਕੇ ਆ। ਅੱਜ ਭੈਣੋ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ। ਇਹਦੇ ਵਿੱਚ ਮੈਂ ਤੁਹਾਨੂੰ ਲਾਈਨਿੰਗ ਵਾਲੇ ਸੂਟ ਤੇ ਕਿਵੇਂ ਆਪਾਂ ਲੈਸ ਅਟੈਚ ਕਰਨੀ ਹੈ, ਕਿਵੇਂ ਆਪਾਂ ਪਾਈਪਿੰਗ ਅਟੈਚ ਕਰਨੀ ਹੈ, ਹਨਾ, ਉਹ ਦੱਸੀ ਹੋਈ ਹੈ ਸਾਰੀ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਾਅਦ ਚ ਤੁਸੀਂ ਫਿਰ ਮੈਨੂੰ ਕਮੈਂਟ ਕਰਦੇ ਰਹਿੰਦੇ ਹੋ, ਹਨਾ, ਕਿਉਂਕਿ ਮੈਨੂੰ ਲੱਗਦਾ ਨਹੀਂ ਹੁੰਦਾ ਵੀ ਮੇਰੇ ਜਿੰਨਾ ਕੋਈ ਸੌਖੇ ਤਰੀਕੇ ਨਾਲ ਦੱਸਦਾ ਤੇ, ਬਟ ਜੇ ਤੁਹਾਨੂੰ ਫਿਰ ਵੀ ਲੱਗਦਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਮੈਂ ਤੁਹਾਨੂੰ ਜਿੰਨੀ ਮੇਰੇ ਕੋਲੋਂ ਹੈਲਪ ਹੋ ਸਕੀ, ਹਨਾ, ਮੈਂ ਜ਼ਰੂਰ ਕਰੂੰਗੀ। ਇੱਕ ਭੈਣੋ ਪਤਾ ਕੀ ਚੱਕਰ ਆ, ਆਪਾਂ ਨਾ ਆਨਲਾਈਨ ਕਲਾਸ ਸਟਾਰਟ ਕਰ ਰਹੇ ਹਾਂ ਇੱਕ ਅਗਸਤ ਤੋਂ, ਜਿਹਦੀ ਆਪਣੀ ਫੀਸ ਹੋਊਗੀ ਹਜ਼ਾਰ ਰੁਪਏ, ਮੈਂ ਪਹਿਲਾਂ ਹੀ ਦੱਸ ਦਿੰਦੀ ਹਾਂ, ਹਨਾ। ਉਹਦੇ ਵਿੱਚ ਕੀ ਹੋਊਗਾ, ਆਪਾਂ A ਤੋਂ ਲੈ ਕੇ Z ਤੱਕ ਸਿਲਾਈ ਸਿਖਾਵਾਂਗੇ, ਚਾਹੇ ਉਹਦੇ ਆਪਣੇ ਦੋ ਮਹੀਨੇ ਲੱਗ ਜਾਣ, ਚਾਹੇ ਚਾਹੇ ਤਿੰਨ ਮਹੀਨੇ ਲੱਗ ਜਾਣ, ਹਨਾ। ਮੇਰੇ ਆਈਡੀਆ ਨਾਲ ਤਿੰਨ ਮਹੀਨੇ ਲੱਗਦੇ ਹੁੰਦੇ ਆ ਉਹਦੇ ਵਿੱਚ ਵੀ, ਤਿੰਨ ਮਹੀਨਿਆਂ 'ਚ ਬੰਦਾ ਪੂਰਾ ਪ੍ਰੋਪਰ ਟ੍ਰੇਨਡ ਹੋ ਜਾਂਦਾ ਜਿਹੜਾ ਜ਼ੀਰੋ ਤੋਂ ਸਟਾਰਟ ਕਰਦਾ। ਜਿਨ੍ਹਾਂ ਨੂੰ ਪਹਿਲਾਂ ਥੋੜ੍ਹਾ ਥੋੜ੍ਹਾ ਆਉਂਦਾ, ਉਹ ਦੋ ਕੁ ਮਹੀਨੇ ਲੱਗਦੇ ਆ, ਹਨਾ। ਜੇ ਤੁਸੀਂ ਉਹ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਕਮੈਂਟ ਕਰੋ, ਮੈਂ ਨੰਬਰ ਦੇ ਦੂੰਗੀ ਉੱਪਰ, ਤੁਸੀਂ ਮੈਸੇਜ ਕਰ ਸਕਦੇ ਹੋ, WhatsApp ਕਾਲ ਕਰ ਸਕਦੇ ਹੋ ਜਾਂ ਨਾਰਮਲ ਕਾਲ ਕਰ ਸਕਦੇ ਹੋ, ਹਨਾ। ਮੇਰਾ ਇਹ ਦੱਸਣ ਦਾ ਦੁਬਾਰਾ ਫਿਰ ਕੀ ਮਕਸਦ ਸੀ, ਕਿਉਂਕਿ ਮੈਨੂੰ ਕਾਫੀ ਭੈਣਾਂ ਦੇ ਫੋਨ ਆ ਰਿਹਾ ਵੀ ਤੁਸੀਂ ਫਰਾਡ ਤਾਂ ਨਹੀਂ ਕਰੋਗੇ, ਪੈਸੇ ਲੈ ਕੇ ਭੱਜੋ ਤਾਂ ਭੱਜੋਗੇ ਤਾਂ ਨਹੀਂ, ਹਨਾ, ਕਿਉਂਕਿ ਕਈ ਭੱਜ ਗਏ ਆ, ਕਹਿੰਦੇ ਸਾਡੇ ਵੀ ਸਾਡੀ ਪੇਮੈਂਟ ਕਾਫੀ ਡੁੱਬ ਚੁੱਕੀ ਆ। ਨਹੀਂ ਭੈਣੋ, ਮੇਰਾ ਬੁਟੀਕ ਕਿੱਥੇ ਆ ਤੁਹਾਨੂੰ ਸਾਰਿਆਂ ਨੂੰ ਪਤਾ, ਠੀਕ ਆ। ਮੇਰਾ ਏਰੀਆ ਕਿੱਥੇ ਆ, ਬਠਿੰਡੇ ਦੀ ਮੈਂ ਹੈਗੀ ਆ। ਬੁਟੀਕ ਮੇਰਾ ਹੈਗਾ ਸਰਕਾਰੀ ਹਸਪੀਟਲ ਦੇ ਕੋਲ ਇੱਕ ਇਲਾਕਾ, ਇਲਾਕਾ ਨਹੀਂ, ਉਹ ਕੀ ਕਹਿੰਦੇ ਹੁੰਦੇ ਉਹਨੂੰ ਯਾਰ, ਉਹਨੂੰ ਕੀ ਕਹਿੰਦੇ ਹੁੰਦੇ ਆ, ਇੱਕ ਕਲੋਨੀ ਬਣੀ ਹੋਈ ਆ ਜਿਹਦਾ ਨਾਮ ਹੈ ਗੁਰੂ ਕੀ ਨਗਰੀ। ਉੱਥੇ ਇੱਕ ਸਕੂਲ ਆ ਸਮਰ ਹਿੱਲ, ਉਹ ਸਕੂਲ ਦੇ ਕੋਲੇ ਹੈਗਾ ਮੇਰਾ ਬੁਟੀਕ। ਤੁਸੀਂ ਸਿਵਲ ਹਸਪੀਟਲ ਕੋਲੋਂ ਖੜ੍ਹ ਕੇ ਕਿਸੇ ਨੂੰ ਮਰਜ਼ੀ ਪੁੱਛ ਸਕਦੇ ਹੋ ਵੀ ਢਿੱਲੋਂ ਬੁਟੀਕ ਕਿੱਥੇ ਆ, ਠੀਕ ਹੈ। ਵੈਸੇ ਹੁਣ ਮੇਰਾ YouTube ਦਾ ਚੈਨਲ ਦਾ ਨਾਮ ਹੈਗਾ Noor boutique ਤੇ ਮੇਰੇ ਸ਼ਾਪ ਦਾ ਨਾਮ ਹੈਗਾ ਢਿੱਲੋਂ ਬੁਟੀਕ। ਹੁਣ ਇਹ ਮੈਂ ਚੇਂਜ ਕਰਕੇ ਨੂਰ ਹੀ ਰੱਖ ਰਹੀ ਹਾਂ, ਬਸ ਇੱਕ ਦੋ ਦਿਨਾਂ ਤੱਕ ਮੈਂ ਪੋਸਟ ਪਾ ਦੂੰਗੀ ਇਹ ਵਾਲੀ, ਹਨਾ, ਕਿਉਂਕਿ ਮੈਂ ਬਿਜੀ ਬਹੁਤ ਸੀ ਤਾਂ ਕਰਕੇ ਟਾਈਮ ਨਹੀਂ ਲੱਗਿਆ। ਤੇ ਬਾਕੀ ਭੈਣੋ ਮੇਰੇ ਨਾਲ ਜੋ ਬੀਤਿਆ ਸੀ ਉਹ ਮੈਨੂੰ ਇੱਦਾਂ ਲੱਗ ਰਿਹਾ ਵੀ ਮੈਂ ਸਾਰਿਆਂ ਨੂੰ ਸਿਲਾਈ ਸਿਖਾਵਾਂ ਤੇ ਸਾਰਿਆਂ ਨੂੰ, ਹਨਾ, ਟ੍ਰੇਨ ਕਰਾਂ। ਦੇਖੋ ਅੱਜ ਹੁਣ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟੀ ਹਾਂ ਵੀ ਲਾਈਨਿੰਗ ਵਾਲਾ ਜਿਹੜਾ ਕਮੀਜ਼ ਹੁੰਦਾ ਉਹਦੇ ਆਪਾਂ ਚਾਕ ਫੋਲਡ ਕਿਵੇਂ ਕਰਦੇ ਆ ਜਾਂ ਆਪਾਂ ਕੋਈ ਲੈਸ ਵਗੈਰਾ ਕਿਵੇਂ ਲਾਉਣੇ ਆ, ਹਨਾ। ਪਹਿਲਾਂ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਵੀ ਆਪਾਂ ਲੈਸ ਕਿਵੇਂ ਲਾਉਣੇ ਆ ਪਰਫੈਕਟ, ਜਿਹੜੀ ਕਿ ਆਪਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਜੀ ਟੇਲਰ ਦਾ ਤੇ ਲੇਡੀਜ਼ ਦਾ ਲੈਸ ਜਾਂ ਕੋਈ ਪਾਈਪਿੰਗ ਲਗਾਉਣ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਹਨਾ। ਉਹ ਆਪਾਂ ਕਿਵੇਂ ਲਾਉਣੀ ਆ। ਤੇ ਮੈਂ ਥੋੜ੍ਹਾ ਨਾ ਫੋਨ ਦੂਰ ਰੱਖ ਲਵਾਂ। ਆਪਾਂ ਕੀ ਕਰਨਾ ਜੀ, ਕਮੀਜ਼ ਆਪਾਂ ਰੱਖ ਲੈਣਾ ਆਪਣਾ ਉਲਟਾ, ਠੀਕ ਹੈ। ਆ ਦੇਖੋ ਪੁੱਠਾ ਕਮੀਜ਼ ਆਪਣਾ ਰੱਖਿਆ ਹੋਇਆ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਦੇ ਉੱਪਰ ਲੈਸ ਰੱਖਣੀ ਆ ਸਿੱਧੀ, ਠੀਕ ਹੈ, ਪੁੱਠਾ ਕਮੀਜ਼ ਰੱਖਣਾ, ਲੈਸ ਆਪਾਂ ਇਹਦੀ ਰੱਖਣੀ ਹੈ ਸਿੱਧੀ, ਤੇ ਜਿੰਨਾ ਜਿੰਨਾ ਆਪਾਂ ਲੈਸ ਦਿਖਾਉਣੀ ਹੈ ਹਨਾ, ਜਿੰਨੀ ਜਿੰਨੀ ਆਪਾਂ ਲੈਸ ਦਿਖਾਉਣੀ ਆ ਉੱਥੇ ਉੱਥੇ ਆਪਾਂ ਸੀਨ ਲਾ ਦੇਵਾਂਗੇ। ਹੁਣ ਮੈਂ ਦੇਖਾਂ ਵੀ ਸਹੀ ਵੀਡੀਓ ਬਣ ਰਹੀ ਹੈ ਨਾ। ਹੂੰ, ਸਹੀ ਬਣ ਰਹੀ ਆ। ਦੇਖੋ, ਜਿੰਨੀ ਜਿੰਨੀ ਆਪਾਂ ਲੈਸ ਦਿਖਾਉਣੀ ਆ ਉੱਥੇ ਓਨੀ ਓਨੀ ਆਪਾਂ ਕਮੀਜ਼ ਪੁੱਠਾ, ਲੈਸ ਉਹਦੇ ਉੱਪਰ ਰੱਖਣੀ ਹੈ ਜੀ ਸਿੱਧੀ। ਜਿੰਨੀ ਜਿੰਨੀ ਆਪਾਂ ਦਿਖਾਉਣੀ ਆ ਉੱਥੇ ਉੱਥੇ ਆਪਾਂ ਸੀਨ ਲਾ ਦੇਣੀ ਆ, ਠੀਕ ਹੈ। ਜਿਹਨੂੰ ਆਪਾਂ ਕਹਿੰਦੇ ਆ ਪਰਫੈਕਟ ਟੇਲਰ ਚਾਕ ਫੋਲਡ ਕਿਵੇਂ ਕਰਦੇ ਆ ਜਾਂ ਚਾਕਾਂ ਤੇ ਲੈਸ ਕਿਵੇਂ ਲਗਾਉਂਦੇ ਆ। ਇਹਦੇ ਵਿੱਚ ਆਪਾਂ ਨੂੰ ਕੁਝ ਵੀ ਕਰਨ ਦੀ ਲੋੜ ਨਹੀਂ, ਬਹੁਤ ਹੀ ਆਸਾਨ ਤਰੀਕੇ ਨਾਲ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਅੱਜ। ਕਮੀਜ਼ ਪੁੱਠਾ ਜੀ ਤੇ ਲੈਸ ਦੇ ਉੱਪਰ ਆਪਾਂ ਰੱਖਣੀ ਆ ਸਿੱਧੀ, ਠੀਕ ਹੈ। ਆ ਮੈਨੂੰ ਇੱਥੋਂ ਥੋੜੀ ਟੇਢੀ ਕਰਨੀ ਪੈਂਦੀ ਕਿਉਂਕਿ ਮੇਰਾ ਕੱਪ ਬਹੁਤ ਵੱਡਾ ਪਾਇਆ ਹੋਇਆ। ਆ ਦੇਖੋ, ਇਹ ਹੁਣ ਆਪਾਂ ਇੰਨੀ ਕੁ ਆਪਾਂ ਐਕਸਟਰਾ ਲਵਾਂਗੇ, ਠੀਕ ਹੈ। ਆ ਹੋ ਗਿਆ। ਹੁਣ ਤੁਸੀਂ ਇਹ ਚੀਜ਼ ਦੇਖਣੀ ਹੈ ਵੀ ਜਿੰਨਾ ਆਪਾਂ ਇੱਥੋਂ ਛੱਡਿਆ ਨਾ, ਆਹ ਵਾਲੀ ਚੀਜ਼ ਤੋਂ ਛੱਡਿਆ, ਇੱਥੋਂ ਇੱਥੋਂ ਆਪਣਾ ਹੈਗਾ ਜੀ ਦੋ ਇੰਚ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਇੱਥੋਂ ਇੱਥੋਂ ਵੀ ਆਪਾਂ ਦੋ ਇੰਚ ਹੀ ਰੱਖਣਾ, ਇੱਥੋਂ ਵੀ ਆਪਾਂ ਦੋ ਇੰਚ ਹੀ ਰੱਖਣਾ, ਠੀਕ ਹੈ। ਦੋ ਇੰਚ ਕਿੱਥੇ ਆ ਰਿਹਾ? ਆਹ ਵਾਲੀ ਬਿੰਦੀ ਤੇ ਆ ਰਹੀ ਹੈ ਬਲੈਕ ਤੇ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਲੈਸ ਲੈਣੀ ਹੈ ਇੱਦਾਂ ਕਰਕੇ ਇਹਨੂੰ ਇਹਦੇ ਉੱਪਰ ਰੱਖ ਲੈਣਾ ਇੱਥੇ, ਠੀਕ ਹੈ। ਜੇ ਤੁਸੀਂ ਇੱਕ ਵਾਰ ਇਹ ਵੀਡੀਓ ਦੇਖ ਕੇ ਲੈਸ ਜਾਂ ਪਾਈਪਿੰਗ ਜਾਂ ਕੁਝ ਵੀ ਲਾਉਣਾ ਹਨਾ, ਜੇ ਤੁਸੀਂ ਲਾ ਲੈਣਾ ਤਾਂ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਕਦੇ ਵੀ ਕਿਸੇ ਵੀ ਚੀਜ਼ ਦੀ ਪ੍ਰੋਬਲਮ ਪੈਣੀ ਆ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਨੂੰ ਇਦਾਂ ਫੋਲਡ ਕਰਕੇ ਹੱਥ 'ਚ ਫੜ ਲੈਣਾ। ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਤੁਸੀਂ ਨਿਸ਼ਾਨ ਲਾ ਸਕਦੇ ਹੋ ਜਾਂ ਮੈਂ ਕਹਾਂ ਵੀ ਪ੍ਰੈਸ ਲਾ ਸਕਦੇ ਹੋ। ਮੈਂ ਤੁਹਾਨੂੰ ਇੱਕ ਦੂਜਾ ਪਾਸਾ ਨਾ ਪ੍ਰੈਸ ਲਾ ਕੇ ਦਿਖਾਉਣੀ ਆ, ਇਹ ਮੈਂ ਤੁਹਾਨੂੰ ਸੌਖੇ ਤਰੀਕੇ ਨਾਲ ਦੱਸਿਆ। ਇੱਦਾਂ ਕਰਕੇ ਰੱਖ ਲਵੋ। ਫਿਰ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਇਹਨੂੰ ਇੱਦਾਂ ਕਰਕੇ ਫੜ ਲੈਣਾ ਆਪਾਂ। ਇਹ ਆਪਾਂ ਇੱਕ ਹੀ ਸਿਲਾਈ 'ਚ ਲਾ ਸਕਦੇ ਹਾਂ, ਮਤਲਬ ਕਿ ਸਿਲਾਈ ਨਹੀਂ ਦਿਸੂਗੀ। ਤਾਂ ਜਿਹੜੀ ਲੈਸ ਆ ਜਾਂ ਪਾਈਪਿੰਗ ਆਪਾਂ ਲਗਾ ਰਹੇ ਹਾਂ ਨਾ, ਉਹ ਬਹੁਤ ਹੀ ਘੈਂਟ ਤਰੀਕੇ ਨਾਲ ਲੱਗੂਗੀ। ਮੈਂ ਤੁਹਾਨੂੰ ਦਿਖਾਉਣੀ ਆ। ਚਾਕ ਫੋਲਡ ਕਰਨ ਦਾ ਤੇ ਲੈਸ ਲਾਉਣ ਦਾ ਆਹੀ ਬੈਸਟ ਤਰੀਕਾ। ਹਾਂਜੀ, ਆ ਦੇਖੋ, ਆ ਆਪਾਂ ਲੈਸ ਆਪਾਂ ਲਾ ਲਈ ਸੀਗੀ ਹਨਾ, ਮੈਨੂੰ ਵਿੱਚ ਫੋਨ ਆ ਗਿਆ ਸੀ, ਮੈਨੂੰ ਵੀਡੀਓ ਕੱਟ ਕਰਨੀ ਪਈ। ਜਿਵੇਂ ਤੁਹਾਨੂੰ ਪਹਿਲਾਂ ਮੈਂ ਦੱਸਿਆ ਸੀ ਵੀ ਪੁੱਠਾ ਕਮੀਜ਼ ਸਿੱਧੀ ਉਹਦੇ ਉੱਪਰ ਲੈਸ। ਹੁਣ ਆਪਾਂ ਕੀ ਕਰਾਂਗੇ ਜੀ, ਹੁਣ ਆਪਾਂ ਇਹਨੂੰ ਇਹਦੇ ਉੱਪਰ ਇੱਦਾਂ ਕਰਕੇ ਫੋਲਡ ਕਰ ਲਵਾਂਗੇ, ਇੱਦਾਂ ਕਰਕੇ ਇੱਥੇ ਇਹਦੇ ਆਪਾਂ ਬਿਲਕੁਲ ਜੜ 'ਚ ਸੀਨ ਲਾਉਣੀ ਆ। ਬਿਲਕੁਲ ਆਪਾਂ ਜੜ 'ਚ ਸੀਨ ਲਾਉਣੀ ਆ।
ਇਹਦੇ ਨਾਲ ਨਾ ਇੱਕ ਹੋਰ ਵੀ ਸੁੱਖ ਆ ਨਾ ਵੀ ਇੱਕ ਸਾਰੀ ਸੀਨ ਲੱਗਦੀ ਆ ਲੈਸ ਦੇ ਉੱਪਰ, ਤੇ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਤੁਸੀਂ ਲੈਸ ਲਾਈ ਕਿਵੇਂ ਆ। ਇੱਕ ਤਾਂ ਕੱਪੜਾ ਜੋਰਜੱਟ ਆ ਮੇਰਾ ਖਿਚੜਾ ਆਉਂਦਾ, ਮਤਲਬ ਲੈਸ ਲਾਉਣ ਦੇ ਵਿੱਚ ਨਹੀਂ ਕੋਈ ਪ੍ਰੋਬਲਮ ਆਉਂਦੀ ਇਹਦੀ, ਜ਼ਿਆਦਾ ਸੌਫਟ ਜਿਹਾ ਹੁੰਦਾ ਨਾ। ਆਹ ਦੇਖੋ, ਹੁਣ ਮੈਂ ਤੁਹਾਨੂੰ ਇੱਥੋਂ ਹੀ ਦਿਖਾਉਣ ਲੱਗੀ ਇੱਕ ਵਾਰ, ਦੇਖੋ। ਤੇ ਬਾਕੀ ਮੈਂ ਟੇਬਲ ਤੇ ਲਿਜਾ ਕੇ ਵੀ ਤੁਹਾਨੂੰ ਦਿਖਾਉਂਗੀ ਵੀ ਕਿੱਦਾਂ ਦੀ ਫਿਨਿਸ਼ਿੰਗ ਆਉਂਦੀ ਹੈ। ਹੁਣ ਆਪਾਂ ਆਈ ਆਪਾਂ ਦੂਜੇ ਪਾਸੇ ਲਾ ਲਵਾਂਗੇ। ਇਹਦਾ ਵੀ ਆਪਾਂ ਘੇਰਾ, ਉਹਦੇ ਤਾਂ ਘੇਰਾ ਉੱਥੋਂ ਨਾਪਣ ਦੀ ਜ਼ਰੂਰਤ ਨਹੀਂ ਹੁੰਦੀ, ਬਟ ਇਹਦੇ ਲਈ ਆਪਾਂ ਨੂੰ ਘੇਰਾ ਨਾਪਣ ਦੀ ਜ਼ਰੂਰਤ ਹੁੰਦੀ ਹੈ। ਜੇ ਆਪਾਂ ਦੇਖ ਲੈਣਾ, ਜਿਵੇਂ ਕਿ ਆਪਣਾ ਘੇਰਾ ਹੈਗਾ ਉੱਨੀ ਇੰਚ ਆ, ਆਪਣਾ ਆ ਗਿਆ ਜੀ, ਇੱਥੇ ਨਿਸ਼ਾਨ ਲੱਗ ਚੁੱਕਿਆ। ਹੁਣ ਆਪਾਂ ਕੀ ਕਰਨਾ, ਇਹਨੂੰ ਇਦਾਂ ਕਰਕੇ ਫੋਲਡ ਕਰ ਲੈਣਾ, ਕੱਪੜਾ ਵਿੱਚ ਆ ਜਾਣਾ ਤੇ ਜਿਹੜੀ ਸਿੱਧੀ ਲੈਸ ਆ ਉਹ ਇਹਦੇ ਇਦਾਂ ਕਰਕੇ ਉੱਪਰ ਆ ਜਾਣੀ ਆ। ਤਾਂ ਬਸ ਆਪਾਂ ਉੱਥੇ ਹੀ ਨੱਪ ਕੇ, ਇਹ ਖਾਸ ਕਰ ਇਹ ਕੱਪੜੇ 'ਚ ਇਹ ਕੱਪੜੇ 'ਚ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਲੋਕ ਕਹਿੰਦੇ ਨੇ ਵੀ ਸਿਲਕ 'ਚ ਜਾਂ ਕਰੇਪ ਵਗੈਰਾ 'ਚ ਦਿੱਕਤ ਆਉਂਦੀ ਹੈ, ਨਹੀਂ, ਉਹਦੇ ਵਿੱਚ ਇੰਨੀ ਦਿੱਕਤ ਨਹੀਂ ਆਉਂਦੀ ਮੈਨੂੰ ਲੱਗਦਾ ਵੀ ਜਿੰਨੀ ਜੋਰਜੱਟ 'ਚ ਦਿੱਕਤ ਆਉਂਦੀ ਹੈ। ਬਸ ਇਦਾਂ ਹੀ ਆਪਾਂ ਕਰਦੇ ਉੱਪਰ ਤੱਕ ਲੈ ਜਾਵਾਂਗੇ। ਫਿਰ ਇਹਨੂੰ ਉੱਪਰ ਸੀਨ ਲਾਉਣ ਦੀ ਲੋੜ ਨਹੀਂ ਹੁੰਦੀ ਮੈਨੂੰ ਲੱਗਦਾ, ਵੀ ਕਈ ਵਾਰ ਆਪਣੇ ਤੋਂ ਸੀਨ ਟੇਢੀ ਹੋ ਜਾਂਦੀ ਹੈ, ਲੈਸ ਕਿਤੇ ਘੱਟ ਵੱਧ ਹੋ ਜਾਂਦੀ, ਹਾਂ ਉਹਦੇ ਲਈ ਤੁਸੀਂ ਲਾ ਸਕਦੇ ਹੋ, ਬਟ ਜੇ ਆਪਾਂ ਅੱਗੇ ਫਿਨਿਸ਼ਿੰਗ ਲਈ ਨਹੀਂ, ਫਿਨਿਸ਼ਿੰਗ ਲਈ ਲੋੜ ਨਹੀਂ ਹੁੰਦੀ। ਵੈਸੇ ਅੱਜ ਕੱਲ੍ਹ ਮੈਂ ਇੱਦਾਂ ਦੀ ਲੈਸ ਨਹੀਂ ਲਾਉਂਦੀ ਕਸਟਮਰ ਦੇ, ਇਹ ਮੇਰਾ ਖੁਦ ਦਾ ਸੂਟ ਸੀ ਤਾਂ ਕਰਕੇ ਤੁਹਾਨੂੰ ਪਤਾ ਫਿਰ ਆਪਾਂ ਖੁਦ ਦੇ ਸੂਟਾਂ ਲਈ ਆਪਾਂ ਕੀ ਕੁਛ ਕਰਦੇ ਹੁੰਦੇ ਹਾਂ, ਹੈ ਨਾ। ਮਤਲਬ ਕਿ ਆਪਾਂ ਨੂੰ ਐਂ ਹੁੰਦਾ ਵੀ ਯਾਰ ਫਟਾਫਟ ਬਣਾ ਪਰੇ ਨਿਬੇੜ ਕੰਮ। ਤੇ ਇੱਕ ਮੈਂ ਕਸਟਮਰ ਦੇ ਸੂਟ ਤੇ ਮੈਂ ਹੋਰ ਲੈਸ ਲਾਉਣੀ ਆ ਹੋਰ ਤਰੀਕੇ ਨਾਲ, ਹੋਰ ਤਰੀਕੇ ਨਾਲ ਹੀ ਪਾਈਪਿੰਗ ਲਾਉਣੀ ਆ। ਤੇ ਜੇ ਤੁਸੀਂ ਉੱਦਾਂ ਦੀ ਵੀਡੀਓ ਦੇਖਣਾ।